ਅੱਜ ਤੁਹਾਨੂੰ ਅਸੀਂ ਕੁਝ ਐਸਾ ਦਿਖਾਉਣ ਜਾ ਰਿਹਾ ਮੈਂ ਕਿ ਜਿਹੜਾ ਆਪਣੇ ਇੱਕ ਐਸੀ ਕਹਾਣੀ ਬਣਨੀ ਆ ਉਸ ਗੱਲ ਦੀ ਕਿ ਬਹੁਤ ਹੀ ਜ਼ਿਆਦਾ ਸਾਰੀ ਦੁਨੀਆ ਨੂੰ ਦੇਖਣਾ ਜ਼ਰੂਰੀ ਆ। ਤਾਂ ਆਜੋ ਪੰਜਾਬ ਵਾਲਿਓ, ਦਿਖਾਉਣਾ ਤੁਹਾਨੂੰ ਮੈਂ। ਆਜੋ ਬਈ।
ਆ ਜਾ ਮੂੰਹ।
ਆਜੋ, ਤੁਸੀਂ ਵੀ ਆਜੋ। ਇੱਥੇ ਬੱਚੇ ਨੇ, ਆਹ ਬੱਚੇ ਵੀ ਦਿਖਾ ਦੀਂ ਯਾਰ। ਆ ਜਾ ਪੁੱਤ। ਇਹਦੇ ਦੋ ਬੱਚੇ ਤਾਂ ਕੱਲ੍ਹ ਮਾਰ ਦਿੱਤੇ ਕੁੱਤਿਆਂ ਨੇ। ਉਹ ਵੀ ਤੁਹਾਨੂੰ ਮੈਂ ਦਿਖਾਊਂਗਾ ਵੀ ਬੱਚੇ ਮਾਰੇ ਕਿਵੇਂ ਆ, ਚੰਗੀ ਤਰ੍ਹਾਂ ਦਿਖਾ ਦੀਂ ਬਈ। ਪੰਜ ਬੱਚੇ ਸੀਗੇ, ਦੋ ਮਾਰਤੇ, ਤਿੰਨ ਰਹਿ ਗਏ। ਤੇ ਉਧਰ ਤੁਹਾਨੂੰ ਦਿਖਾਊਂਗਾ, ਇਹਦਾ ਖੁੱਡਾ ਪਰਾਂ ਸੀਗਾ ਤੇ ਮੈਂ ਲੈ ਕੇ ਚੱਲਦਾ ਤੁਹਾਨੂੰ ਜਿੱਥੇ ਉਹ ਬੱਚੇ ਮਾਰੇ ਨੇ ਤੇ ਦੱਬੇ ਆ, ਉਹ ਵੀ ਤੁਹਾਨੂੰ ਦਿਖਾਊਂਗਾ। ਬੜੀ ਕਹਾਣੀ ਆ ਫਿਰ ਉਸ ਤੋਂ ਬਾਅਦ ਜਿਹੜੀ ਕਿ ਬਹੁਤ ਹੀ ਵਧੀਆ ਕੰਟੈਂਟ ਅੱਜ ਦਾ ਹੋਣ ਵਾਲਾ। America ਦੇ ਵਿੱਚੋਂ ਜਿਹੜੇ ਮੁੰਡਿਆਂ ਨੂੰ ਵੀ ਭੇਜਿਆ ਗਿਆ ਆਪਣੇ ਬੰਨੀ, ਉਹ ਡੀਪੋਰਟ ਕੀਤੇ। ਆਪਾਂ ਵੀ ਕੁਛ ਇੱਧਰ ਚਾਰ ਜੀ ਸਾਡੇ ਘਰ ਦੇ ਵਿੱਚ ਰਹਿੰਦੇ ਆ ਅਮਰੀਕੀ, ਉਹਨਾਂ ਨੂੰ ਅਸੀਂ ਵੀ ਵਾਪਸੀ ਕਰਾਂਗੇ। ਪਹਿਲਾਂ ਤੁਹਾਨੂੰ ਇਹ ਥੋੜ੍ਹੀ ਜਿਹੀ ਕਹਾਣੀ ਦਿਖਾਈਏ। ਆਹ ਦਿਖਾ ਤੇ, ਤਿੰਨੇ ਜਾਨਵਰ ਨੇ ਇਹ। ਚੱਲੀਏ ਉਧਰ, ਚੱਲੀਏ? ਚਲੋ ਬਈ, ਆ ਜਾਓ ਕੇਰਾਂ ਉਧਰ ਚੱਲਦੇ ਆਂ। ਉਧਰ ਦਿਖਾਉਣੇ ਆ ਤੇ ਹਾਂ, ਢੱਕ ਦੇ ਇਹਨਾਂ ਨੂੰ ਚੰਗੀ ਤਰ੍ਹਾਂ। ਤੇ ਆਪਾਂ ਚੱਲ ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਬਾਂਹ ਤੇ ਸਿੱਧੀ ਪਤਾ ਲੱਗ।
ਆ ਜਾਓ, ਆ ਜਾਓ, ਤੁਹਾਨੂੰ ਦਿਖਾਉਣਾ ਮੈਂ ਅੱਜ ਸਾਰੀ ਕਹਾਣੀ ਕੀ ਆ। ਇੱਧਰ ਜਿੱਧਰ ਕਿ ਆਪਾਂ ਗਏ ਸੀ। ਆ ਜਾਓ, ਆ ਜਾਓ। ਆ ਜਾ ਵੀ ਕੈਮਰੇ ਵਾਲਿਆ, ਵਿੱਚੇ ਮੰਗਰੀ। ਇਹ ਇੱਥੇ ਦਿਖਾਉਣਾ ਤੁਹਾਨੂੰ ਮੈਂ, ਇੱਥੇ ਤਾਂ ਸੀਗਾ, ਆਹ ਸੀ, ਇੱਥੇ ਤਾਂ ਸੀਗਾ ਉਹਦਾ ਖੁੱਡਾ ਇੱਥੇ। ਇੱਥੋਂ ਰਾਤ ਕੁੱਤੇ ਆ ਗਏ ਆ, ਖੁੱਲ੍ਹਾ ਥਾਂ ਗਾ, ਇੱਧਰ ਦਿਖਾ ਦੇ, ਖੁੱਲ੍ਹਾ ਥਾਂ ਗਾ। ਇੱਧਰੋਂ ਕੁੱਤਿਆਂ ਨੇ ਆ ਕੇ ਮਾਰਤੇ, ਇੱਕ ਤਾਂ ਇੱਥੇ ਮਾਰਤਾ, ਉਰੇ ਵੀ ਦਿਖਾਉਣਾ ਤੈਨੂੰ, ਤੁਹਾਨੂੰ ਦਿਖਾਉਣਾ ਮੈਂ ਅੱਜ।
ਆ ਨਿਕਲੇ ਮੂੰਹ
ਇੱਕ ਇਹ ਗਵਾਂਢੀਆਂ ਦੀ ਸੀਗੀ ਉਹ ਕੁੱਤੀ।
ਆ ਨਿਕਲੇ ਚਿੱਚੜ।
ਆਹ ਖੂਨ ਪਿਆ ਇੱਥੇ ਵਿਚਾਰਿਆਂ ਦਾ ਸੀ, ਉੱਥੇ ਲਿਜਾ ਕੇ ਮਾਰਿਆ ਬੱਚਾ ਛੋਟਾ ਜਿਹਾ। ਤੇ ਦੱਬੇ ਆ ਜਿੱਥੇ, ਉਹ ਵੀ ਦਿਖਾ ਦਿੰਦਾ ਮੈਂ, ਆਜੋ। ਆਹ ਸੀ, ਇੱਥੇ ਦੱਬੇ ਨੇ। ਤੇ ਆਹ ਦਿਖਾ ਦੇ ਇੱਧਰ, ਆਹ ਗਵਾਂਢੀਆਂ ਦਾ ਇਹ ਘਰ ਹੈਗਾ, ਇੱਧਰ ਨਾਲ ਲੱਗਦਾ ਆਪਣੇ। ਇਹ ਗਵਾਂਢੀਆਂ ਦਾ ਘਰ ਆ, ਇਹ ਇੱਧਰ ਸਾਡਾ ਗਾ। ਤੇ ਹੁਣ ਤੁਸੀਂ ਐਂ ਲਾ ਲਓ ਵੀ ਉਧਰ ਜਿਹੜੀ ਇੱਕ ਨਾ ਹੋਰ ਗੱਲ ਦੱਸਦਾ ਤੁਹਾਨੂੰ ਮੈਂ, America ਦੇ ਵਿੱਚ ਜਿਹੜੇ ਡੀਪੋਰਟ ਕੀਤੇ ਨੇ ਉਹ ਵੀ ਦਿਖਾਉਣਾ ਤੁਹਾਨੂੰ ਵੀ ਸਾਡੇ ਨੌਜਵਾਨਾਂ ਨੂੰ ਜਿਹੜਾ ਟਰੰਪ ਨੇ ਆ ਡੀਪੋਰਟ ਕੀਤਾ ਜਿਹੜਾ, ਤੇ ਉਹਨੂੰ ਹੁਣ ਮੈਂ ਵਾਪਸੀ ਕਰਨ ਜਾ ਰਿਹਾ। ਜਿਹੜੇ ਸਾਡੇ ਵੀ ਘਰੇ ਯਾਨੀ ਚਾਰ ਜੀ ਰਹਿੰਦੇ ਨੇ ਬਾਈ, ਚਾਰੇ ਜੀਆਂ ਨੂੰ America ਦੇ ਵਿੱਚ ਸ਼ਿਫਟ ਕਰਨ ਜਾ ਰਿਹਾ। ਟਰੰਪ ਵੀ ਸੁਣ ਲੇ ਤੇ America ਦੀ ਸਰਕਾਰ ਸੁਣ ਲੇ, ਹੁਣ ਧਿਆਨ ਨਾਲ ਸੁਣ ਲੇ। ਆ ਜਾਓ ਵੀ, ਆ ਜਾ ਵੀ ਮੈਡਮ। ਆ ਪਹਿਲਾਂ ਮੈਂ ਰਾਏ ਵੀ ਕਰ ਲਾਂ ਵੀ ਉਹ ਜਿਹੜੇ ਸਾਡੇ ਵਾਲੇ, ਆ ਜਾ।
ਆਇਆ ਥੋੜੀ ਹੁੰਦਾ ਯਾਰ ਵੀ ਜਿਵੇਂ ਹੁਣ America ਤੋਂ ਡੀਪੋਰਟ ਕਰਕੇ ਦੜਾ ਦੜ ਧੜਾ ਧੜ ਭੇਜੀ ਜਾਂਦੇ ਹੋ, ਹੈਂ। ਪਹਿਲਾਂ ਮੈਂ ਤੁਹਾਨੂੰ ਗੱਲ ਦਿਖਾਉਣਾ, ਆ ਜਾਓ। ਐਂ ਕਰੋ, ਗੱਲ ਸੁਣੋ ਮੇਰੀ, ਤੁਸੀਂ ਇਹ ਦੇਖੋ ਪਹਿਲਾਂ ਬਾਈ, ਸਾਰੇ ਜਣੇ ਇੱਕ ਧਿਆਨ ਨਾਲ ਗੱਲ ਸੁਣ ਲਿਓ। ਤੁਸੀਂ ਦੱਸੋ, ਮੈਂ ਗਲਤੀ ਹੈ? ਨਹੀਂ, ਨਹੀਂ ਤਾਂ ਕੱਟ ਦੂੰਗਾ ਮੈਂ, ਖੜ ਜਾ, ਕੱਟ ਦੂੰਗਾ ਮੈਂ। ਤੂੰ ਕਹਦੇ ਵੀ ਹੈ ਤਾਂ ਗਲਤ, ਤੇ ਹੋਰ ਕਹਦੇ ਗਲਤ ਤਾਂ ਹੈਗਾ। ਨਾ ਇੱਕ ਗੱਲ ਮੈਨੂੰ ਇਹ ਦੱਸ ਵੀ ਜਿਵੇਂ ਹੁਣ America ਦੇ ਵਿੱਚੋਂ ਧੜਾ ਧੜ ਟਰੰਪ ਵੀ ਸੁਣ ਲੇ, ਸਾਰੀ ਸਰਕਾਰ ਸੁਣ ਲੇ ਵੀ ਯਾਰ ਉਹ ਦੜਾ ਦੜ ਭੇਜੀ ਜਾਂਦਾ, ਜਿਹੜੇ ਆਪਣੇ ਘਰੇ ਚਾਰ ਜੀ ਰੱਖੇ ਆ America ਦੇ, ਉਹਨਾਂ ਨੂੰ ਹੁਣ ਮੈਂ ਨਾ ਭੇਜਾਂ ਫਿਰ?
ਆਪਾਂ ਕਿਉਂ ਭੇਜੀਏ?
ਕਿਉਂ?
ਹਾਂ, ਆਪਾਂ ਤਾਂ ਰੱਖੇ ਆ।
ਨਹੀਂ, ਉੱਚੀ ਬੋਲ ਮਾੜਾ ਜਿਹਾ, ਦਰਸ਼ਕਾਂ ਨੂੰ ਵੀ ਸੁਣੇ ਵੀ ਕਿਉਂ ਨਹੀਂ ਭੇਜਣੇ ਇਹ।
ਨਾ ਨਾ, ਆਪਾਂ ਕਿਉਂ ਭੇਜੀਏ, ਆਪਾਂ ਤਾਂ ਰੱਖੇ ਹੋਏ ਨੇ।
ਚੱਲ ਫਿਰ ਹੁਣ ਮੈਂ ਤੁਹਾਨੂੰ ਦਿਖਾ ਦਿੰਨਾ ਵੀ ਅੱਜ ਆਪਣੇ ਘਰੇ America ਤੋਂ ਚਾਰ ਜੀ ਕੀੜੇ ਰਹਿੰਦੇ ਨੇ, ਤੇ ਨਾਲੇ ਹੁਣ ਟਰੰਪ ਸੁਣ ਲੇ, ਉਹਨਾਂ ਦੀਆਂ ਗਾਈਆਂ ਤਾਂ ਜਾ ਰਹੀਆਂ ਨੇ, ਤੇ ਹੁਣ ਬਈ ਅਸੀਂ ਇਹਨਾਂ ਨੂੰ ਵੀ ਵਾਪਸ ਕਰਨ ਜਾ ਰਹੇ ਹਾਂ। ਆਜੋ ਤੁਹਾਨੂੰ ਦਿਖਾਉਣਾ ਮੈਂ, ਆਹ ਦਿਖਾ ਦੇ ਬਈ ਚੰਗੀ ਤਰ੍ਹਾਂ। ਇਹਨਾਂ ਨੂੰ ਡੀਪੋਰਟ ਕਰਨ ਜਾ ਰਹੇ ਹਾਂ, America ਤੋਂ ਲਿਆਂਦੇ ਸੀ ਇਹ। ਆਹ ਤਿੰਨ ਤਾਂ ਆ ਬੈਠੇ ਆ, ਗੱਲ ਸੁਣ ਲਓ ਬਈ, ਉਹ ਤੁਸੀਂ ਵੀ ਆ ਭੋਲੇ ਨੂੰ ਵੀ ਕਹਿ ਦੇ, ਆ ਭੋਲਾ ਗਾ ਇੱਕ ਦਾ ਨਾਂ ਬਾਈ, ਤੇ ਆ ਬਾਕੀ ਲੱਟੂ ਆ ਇੱਕ ਦਾ ਨਾਂ, ਉਹਦਾ ਨਾਂ ਕੀ ਹੈ?
ਲੱਟੂ ਤੇ ਲਾਲੂ।
ਲਾਲੂ ਆ, ਲਾਲੂ, ਲੱਟੂ ਨਾਲੇ ਭੋਲਾ, ਤੇ ਇਹਦਾ ਨਾਂ ਕੀ ਹੈ?
ਭੋਲਾ ਕਹਿੰਦਾ ਮੈਂ ਤਾਂ ਜਾਂਦਾ।
ਆਹ ਕੌਣ ਹੈ? ਆਹ ਕੌਣ ਹੈ?
ਉਹ ਪਿੰਜਰੇ
ਆਹ ਹੁਣ ਇੰਨਾ ਨਹੀਂ ਬਾਈ, ਸਾਡੇ ਵਾਲਿਆਂ ਨੂੰ ਵੀ ਟਰੰਪ ਐਂ ਕੱਢੀ ਜਾਂਦਾ ਗਾ ਤੇ ਅਸੀਂ ਵੀ ਨਹੀਂ ਛੱਡਦੇ। ਆਹ ਇੱਕ ਮਿੰਟ ਦਿਖਾ ਰਿਹਾ ਮੈਂ ਮਾੜਾ ਜਿਹਾ, ਇੱਧਰ ਆਈਂ, ਆ ਇਹਨੂੰ ਦਿਖਾ ਪਹਿਲਾਂ ਭੋਲੇ ਨੂੰ। ਇਹ ਆਕੜ ਜਿਹੀ ਕਰਦਾ ਥੋੜੀ ਜਿਹੀ, ਇਹ ਕਹਿੰਦਾ ਮੈਂ ਜਾਣਾ ਨਹੀਂ America. ਗੱਲ ਸੁਣ ਲੈ ਧਿਆਨ ਨਾਲ ਓਏ ਭੋਲੇ, ਗੱਲ ਸੁਣ ਲੈ ਧਿਆਨ ਨਾਲ ਮੇਰੀ। ਤੁਹਾਡਾ ਟਰੰਪ ਇੱਧਰ ਕੱਢੀ ਜਾਂਦਾ ਸਾਡੇ ਵਾਲਿਆਂ ਨੂੰ, ਤੇ ਹੁਣ ਤੂੰ ਅੜੀ ਕਿਉਂ ਕਰਦਾ ਬਈ? America ਭੇਜਦਾ ਪੁੱਤ ਤੈਨੂੰ।
ਕਿਵੇਂ ਝਾਕਦਾ।
ਆਪਦੇ ਦੇਸ਼ ਜਾਓ। ਤੁਹਾਨੂੰ ਪਤਾ ਕਿਵੇਂ ਕਰੀ ਜਾਂਦਾ ਟਰੰਪ? ਤੜਕੇ ਤਿਆਰੀ ਕਰ ਲਓ ਆਪਦੀ। ਕਮਾਲ ਹੋ ਗਈ ਯਾਰ, ਕਿੱਦੇ ਦੇ ਅਸੀਂ ਤੁਹਾਨੂੰ ਰੱਖੀ ਬੈਠੇ ਆ, ਤੁਸੀਂ ਮਾੜਾ ਮੋਟਾ ਦੇਖਦੇ ਨਹੀਂ ਤੁਹਾਡੇ ਵਾਲਾ ਰਾਸ਼ਟਰਪਤੀ।
ਨਾ ਭਾਈ, ਕਾਹਤੋਂ?
ਯਾਰ ਗੱਲ ਸੁਣ ਲਓ ਹੁਣ, ਆਹ ਭੋਲਾ ਗਾ ਤੇ ਉਹ ਤੇਰਾ ਕਿਹੜੇ ਆ ਲੱਟੂ ਫੱਟੂ ਜੇ, ਸਾਰਿਆਂ ਨੂੰ ਤਾੜਾਂਗੇ। ਤੜਕੇ ਇਹਨਾਂ ਨੂੰ ਸਾਰਿਆਂ ਨੂੰ ਮੈਂ ਡੀਪੋਰਟ ਕਰਨ ਜਾ ਰਿਹਾ ਗਾ ਏਅਰਪੋਰਟ ਤੇ, ਸਾਰਿਆਂ ਦਾ ਪਿੰਜਰਾ ਭਰ ਕੇ ਉੱਥੇ ਫੜਾ ਕੇ ਆਉਂਗਾ। ਤੇ ਹੁਣ ਇੱਕ ਗੱਲ ਹੋਰ ਸੁਣ ਲਓ ਮੇਰੀ ਧਿਆਨ ਨਾਲ।
ਪਾਣੀ ਪਾ ਦਈਏ ਇਹਨਾਂ ਨੂੰ।
ਇੱਕ ਨਾ, ਜਿੰਨੇ ਵੀ ਹੁਣ America ਦੇ ਵਿੱਚੋਂ ਡੀਪੋਰਟ ਹੋ ਰਹੇ ਨੇ, ਉਹਨਾਂ ਸਾਰਿਆਂ ਦਾ ਬਦਲਾ ਸਾਡੇ ਲੋਕ ਲੈ ਰਹੇ ਨੇ। ਕਿਉਂ ਲੈ ਰਹੇ ਨੇ? ਅੱਧਿਆਂ ਨੇ ਤਾਂ ਗਾਵਾਂ ਡੀਪੋਰਟ ਕਰਤੀਆਂ ਨੇ ਵੀ ਗਾਵਾਂ ਦਾ ਜਹਾਜ਼ ਭਰ ਕੇ ਤੋਰਤਾ ਜੀ। ਤੇ ਆਹ ਯਾਰ, ਇਹ ਕਿੱਦੇ ਦੇ ਰੱਖੇ ਆ, ਟਰੰਪ ਸਾਹਿਬ ਨੂੰ ਹੁਣ ਆਉਣੀ ਚਾਹੀਦੀ, ਸ਼ਰਮ ਨਹੀਂ ਆਉਂਦੀ ਟਰੰਪਾ ਤੈਨੂੰ ਵੀ ਆਹ ਹੁਣ ਅਸੀਂ ਰੱਖੀ ਬੈਠੇ ਆ ਯਾਰ, ਤੇ ਤੂੰ ਸਾਡੇ ਵਾਲੇ ਪੰਜਾਬੀਆਂ ਨੂੰ ਡੀਪੋਰਟ ਕਰ ਕਰਕੇ ਇੱਧਰ ਘੱਲੀ ਜਾਂਦਾ। ਕਮਾਲ ਹੋ ਗਿਆ ਯਾਰ। ਤਾਂ ਲੈ ਵੀ ਹੁਣ ਮੈਂ ਇਹ ਜਿਹੜੇ ਚੂਹੇ ਆ, ਇਹ ਉਧਰਲੀ ਆ, ਇਹ ਅਮਰੀਕੀ ਨਸਲ ਆ, ਤਾਂ ਮੈਂ ਇਹਨਾਂ ਨੂੰ ਹੁਣ America ਭੇਜਣ ਜਾ ਰਿਹਾ। ਸੁਬਹ ਏਅਰਪੋਰਟ ਤੇ ਅਸੀਂ ਤੜਕੇ ਜਾਵਾਂਗੇ 4 ਕੁ ਵਜੇ, ਕਿਹੜਾ ਕੀ ਨਾਂ ਲੈਂਦੇ ਨੇ, ਅੰਮ੍ਰਿਤਸਰ ਦੀ ਏਅਰਪੋਰਟ ਤੇ ਜਾਵਾਂਗੇ ਤੇ ਉੱਥੋਂ ਇਹਨਾਂ ਨੂੰ ਡੀਪੋਰਟ ਕਰਕੇ ਪਹੁੰਚਾਵਾਂਗੇ America ਨੂੰ। ਤੇ ਜੇ ਟਰੰਪ ਤੱਕ video ਜਾਂਦੀ ਆ ਤਾਂ ਟਰੰਪ ਇਸ ਗੱਲ ਨੂੰ ਸਮਝ ਲੇ। ਠੀਕ ਆ ਜੀ, ਸਹਿਮਤ ਹੋ ਸਾਰੇ? ਪੰਜਾਬ ਵਾਲਿਓ, ਤੁਹਾਨੂੰ ਪੁੱਛਦਾ ਮੇਰਾ ਵੀਰ, ਸਾਰੇ ਸਹਿਮਤ ਹੋ? ਤਾਂ ਹੁਣ ਮੈਂ ਆਪਣੇ ਬਲੌਗ ਦੇ ਵਿੱਚ ਕਾਮੇਡੀ ਵੀ ਪਾ ਦਿਆ ਕਰੂੰਗਾ, ਤੇ ਤੁਸੀਂ ਮੈਨੂੰ ਮਾੜਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਜਰਾ, ਕਿਉਂਕਿ ਫੇਰ ਹੀ ਮਾਣ ਵੱਧਦਾ ਬੰਦੇ ਦਾ। ਫਿਰ ਆਪਾਂ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਅਲੱਗ-ਅਲੱਗ ਦਿਖਾਵਾਂਗੇ। ਆਇਓ ਮਾੜਾ ਜਿਹਾ ਤਹਾਂ ਨੂੰ। ਆਪਾਂ ਸਾਰੇ ਜਿਵੇਂ ਕਿ ਸਾਰੇ ਮੈਂਬਰ ਆਪਣੇ, ਜਿਵੇਂ ਇਹ ਮੈਂਬਰ ਨੇ ਸਾਰੇ, ਮਤਲਬ ਆਪਾਂ ਵਿੱਚ ਹੀ ਇਕੱਠੇ ਹੋਵਾਂਗੇ। ਠੀਕ ਆ ਜੀ, ਗੱਲ ਸੁਣ ਲਓ ਧਿਆਨ ਨਾਲ। ਇਹ ਮੈਂਬਰ ਨੇ ਆਪਣੇ ਸਾਰੇ, ਤਾਂ ਇੱਕ ਇੱਧਰ ਵੀ ਖੜੇ ਨੇ ਮੈਂਬਰ ਆਪਣੇ ਜਿਹੜੇ ਫੈਮਿਲੀ ਦੇ, ਤੇ ਸਾਰੇ ਅਸੀਂ ਤੁਹਾਡੇ ਲਈ ਬਲੌਗ ਜਿਹੜਾ ਕਿ ਬਹੁਤ ਵਧੀਆ ਬਣਾਇਆ ਕਰਾਂਗੇ। ਇਹ ਕੁਝ ਚੀਜ਼ਾਂ ਸੀਗੀਆਂ ਜਿਹੜੀ ਕਿ ਇੱਕ ਦਰਦ ਭਰੀ ਥੋੜੀ ਜਿਹੀ ਕਹਾਣੀ ਸੀ। ਇਹ ਜਿਹੜੇ ਆਪਣੇ America ਦੀ ਨਸਲ ਹੈ, ਤਾਂ ਟਰੰਪ ਨੂੰ ਵੀ ਚਾਹੀਦਾ, ਜੇਕਰ ਤੁਸੀਂ ਸਾਡੇ ਵਾਲਿਆਂ ਨੂੰ ਘੱਲੋਗੇ ਤਾਂ ਤੁਹਾਡੇ ਵਾਲੇ ਵੀ ਸਾਡੇ ਕੋਲੇ ਬੈਠੇ ਆ। ਠੀਕ ਹੈ ਜੀ, ਸੋ ਸਾਰਿਆਂ ਨੂੰ ਧੰਨਵਾਦ ਹੈ। ਤੇ ਬਾਕੀ ਜਿੰਨੇ ਵੀ ਸਾਡੇ ਸਾਥੀ ਚੈਨਲ ਤੇ ਤੁਸੀਂ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਇਹ ਨੋਟੀਫਿਕੇਸ਼ਨ ਹਰ ਬਲੌਗ ਦਾ ਤੁਹਾਡੇ ਤੱਕ ਪਹੁੰਚੇ। ਤੇ ਬਾਕੀ ਬੈਲ ਦੀ ਘੰਟੀ ਨੂੰ ਆਲ ਤੇ ਕਰ ਲਿਓ ਤਾਂ ਕਿ ਹਰ video ਤੁਹਾਡੇ ਤੱਕ ਪਹੁੰਚੇ। ਠੀਕ ਹੈ ਜੀ, ਸਾਰਿਆਂ ਨੂੰ ਧੰਨਵਾਦ ਹੈ।